ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤ ਜੀ, ਜੋ ਆਪਾਂ ਵਿਚਾਰ ਕਰ ਰਹੇ ਹਾਂ ਸਿੱਖ ਰਹਿਤ ਮਰਯਾਦਾ, ਜੋ ਆਪਾਂ ਇਕੱਤੀ ਨੰਬਰ ਪੇਜ ਤੇ ਸਿੱਖ ਰਹਿਤ ਮਰਯਾਦਾ ਤੇ ਪਹੁੰਚੇ ਹਾਂ ਵਿਚਾਰ ਕਰਦੇ ਕਰਦੇ, ਜੋ ਅੰਤਿਮ ਪੜਾਵਾਂ ਵਿੱਚ ਬੱਤੀ ਨੰਬਰ ਪੇਜ ਤੱਕ ਸਿੱਖ ਰਹਿਤ ਮਰਯਾਦਾ ਦੀ ਵਿਚਾਰ ਆਪਾਂ ਕਰਨੀ ਹੈ। ਸਾਧ ਸੰਗਤ ਜੀ, ਹੁਣ ਤੱਕ ਆਪਾਂ ਬੜੀ ਸਿੱਖਿਆ ਲਈ ਹੈ ਸਿੱਖ ਰਹਿਤ ਮਰਯਾਦਾ ਦੇ ਵਿੱਚੋਂ। ਅੱਗੇ ਜੋ ਆਪਾਂ ਅੱਜ ਦਾ ਆਪਣਾ ਐਪੀਸੋਡ ਹੈ, ਉਹਦੇ ਵਿੱਚ ਆਪਾਂ ਸਮਝਣਾ ਤਨਖਾਹ ਲਾਉਣ ਦੀ ਵਿਧੀ। ਗੁਰੂ ਦੇ ਸਿੱਖ ਕੌਣ, ਚੈਨਲ ਨੂੰ ਫੋਲੋ ਕਰ ਲਓ, ਸ਼ੇਅਰ, ਕਮੈਂਟ, ਲਾਈਕ ਵੀ ਜ਼ਰੂਰ ਕਰਨਾ। ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਸਮਝ ਰਹੇ ਹਾਂ ਤਨਖਾਹ ਲਾਉਣ ਦੀ ਵਿਧੀ, ਤਨਖਾਹ ਕਿਵੇਂ ਲਾਉਣੀ ਹੈ, ਜਿਸ ਤਰ੍ਹਾਂ ਕੋਈ ਵੀ ਸਿੱਖ ਗਲਤੀ ਕਰਦਾ ਤੇ ਭੁੱਲ ਕਰਦਾ, ਉਹਨੂੰ ਬਖਸ਼ਾਉਣ ਵਾਸਤੇ ਪੰਜ ਪਿਆਰੇ ਸਾਹਿਬਾਨ ਉਹਨੂੰ ਤਨਖਾਹ ਲਾਉਂਦੇ ਆ। ਤੇ ਉਹਦੀ ਵਿਧੀ ਕੀ ਹੈ, ਉਹ ਕਿਵੇਂ ਬਖਸ਼ਿਸ਼ ਹੋ ਸਕਦੀ ਹੈ, ਗੁਰੂ ਦੀ ਬਖਸ਼ਿਸ਼, ਕਿਉਂ ਪੰਜਾਂ ਪਿਆਰਿਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਵਰਤਦੇ ਆ ਤੇ ਗੁਰੂ ਆਪ ਹੀ ਕਿਰਪਾ ਕਰਦੇ ਆ। ਤੇ ਸਾਧ ਸੰਗਤ ਜੀ, ਜਿਸ ਕਿਸੇ ਸਿੱਖ ਪਾਸੋਂ ਰਹਿਤ ਦੀ ਕੋਈ ਭੁੱਲ ਹੋ ਜਾਵੇ, ਸਿੱਖ ਰਹਿਤ ਮਰਯਾਦਾ 'ਚ ਰਹਿਣਾ ਤੇ ਰਹਿਤ ਕੋਈ ਭੁੱਲ ਹੋ ਜਾਵੇ, ਤਾਂ ਉਹ ਨੇੜੇ ਦੀ ਗੁਰਸੰਗਤ ਪਾਸ ਹਾਜ਼ਰ ਹੋਵੇ, ਨੇੜੇ ਦੀ ਗੁਰੂ ਦੀ ਸੰਗਤ ਪਾਸ, ਅਤੇ ਸੰਗਤ ਦੇ ਸਨਮੁਖ ਖੜੋ ਕੇ ਆਪਣੀ ਭੁੱਲ ਮੰਨੇ। ਜੋ ਕੋਈ ਭੁੱਲ ਹੋ ਜਾਂਦੀ ਹੈ ਤੇ ਉਹ ਸੰਗਤ ਕੋਲ ਜਾ ਕੇ ਆਪਣੀ ਭੁੱਲ ਨੂੰ ਸਵੀਕਾਰ ਕਰੇ, ਮੰਨ ਲਵੇ। ਅੱਗੇ ਗੁਰਸੰਗਤ ਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪੰਜ ਪਿਆਰੇ ਚੁਣੇ ਜਾਣ। ਪੰਜ ਪਿਆਰੇ ਕੌਣ ਚੁਣੇ ਜਾਣ? ਰਹਿਤ ਮਰਿਆਦਾ ਵਾਲੇ, ਜੋ ਪੇਸ਼ ਹੋਏ ਸੱਜਣ ਦੀ ਭੁੱਲ ਨੂੰ ਵਿਚਾਰ ਕੇ ਗੁਰਸੰਗਤ ਪਾਸ ਤਨਖਾਹ ਭਾਵ ਡੰਡ ਤਜਵੀਜ਼ ਕਰਨ। ਸੰਗਤ ਦੇ ਵਿੱਚ ਸੰਗਤ ਨੂੰ ਬਖਸ਼ਣ ਵੇਲੇ ਹਠ ਨਹੀਂ ਕਰਨਾ ਚਾਹੀਦਾ, ਨਾ ਹੀ ਤਨਖਾਹ ਲਾਉਣ ਵਾਲੇ ਨੂੰ ਦੰਡ ਭਰਨ ਵਿੱਚ ਅੜੀ ਕਰਨੀ ਚਾਹੀਦੀ ਹੈ। ਤਨਖਾਹ ਕਿਸੇ ਕਿਸਮ ਦੀ ਸੇਵਾ, ਗੁਰੂ ਘਰ ਦੀ ਕੋਈ ਵੀ ਸੇਵਾ ਹੋ ਸਕਦੀ ਹੈ। ਇੱਕ ਵਾਰੀ ਫਿਰ ਸਮਝ ਲਈਏ ਆਪਾਂ, ਤਨਖਾਹ ਕਿਸੇ ਕਿਸਮ ਦੀ ਸੇਵਾ, ਖਾਸ ਕਰਕੇ ਜੋ ਹੱਥਾਂ ਨਾਲ ਕੀਤੀ ਜਾ ਸਕੇ, ਲਾਉਣੀ ਚਾਹੀਏ। ਜਿਹੜਾ ਸਿੱਖ ਤਨਖਾਹੀਆ ਕਰਾਰ ਦਿੱਤਾ ਜਾਵੇ, ਆਪਣੇ ਗੁਨਾਹ ਨੂੰ ਮੰਨ ਲਵੇ, ਉਹ ਤੋਂ ਕਿਸੇ ਕਿਸਮ ਦੀ ਸੇਵਾ ਕਰਵਾਈ ਜਾਵੇ, ਭਾਵ ਹੱਥਾਂ ਨਾਲ ਸੇਵਾ ਕਰਵਾਈ ਜਾਵੇ।
ਸਾਧ ਸੰਗਤ ਜੀ, ਅੰਤ ਸੋਧ ਦੀ ਅਰਦਾਸ ਹੋਵੇ, ਅੰਤ ਸਮੇਂ ਸੋਧ ਦੀ ਅਰਦਾਸ ਹੋਵੇ, ਕਿਉਂਕਿ ਪੰਜ ਪਿਆਰੇ ਸਾਹਿਬਾਨ ਦੇ ਪੇਸ਼ ਹੋ ਕੇ, ਸਨਮੁਖ ਹੋ ਕੇ ਆਪਣੀ ਭੁੱਲ ਸਵੀਕਾਰ ਕਰੇ। ਭੁੱਲ ਸਵੀਕਾਰ ਕਰਕੇ ਤੇ ਜੋ ਪੰਜ ਪਿਆਰੇ ਸਾਹਿਬਾਨ, ਕਿਉਂਕਿ ਪੰਜਾਂ ਪਿਆਰਿਆਂ ਵਿੱਚ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਵਰਤਦੇ ਆ, ਆਪੇ ਗੁਰ ਚੇਲੇ ਦਾ ਜੋ ਸਿਧਾਂਤ ਹੈ ਸਿੱਖ ਦਾ, ਉਹਨੂੰ ਮੰਨੇ ਤੇ ਜੋ ਸੇਵਾ ਲਾਈ ਜਾਵੇ। ਸੇਵਾ ਕਿਹੜੀ ਲਾਈ ਜਾਣੀ ਹੈ? ਗੁਰੂ ਘਰ ਦੀ ਸੇਵਾ ਜਿਹੜੀ ਹੱਥੀਂ ਕੀਤੀ ਜਾਵੇ, ਉਹਨੂੰ ਮੰਨ ਲੈਣਾ। ਤੇ ਸਾਧ ਸੰਗਤ ਜੀ, ਫਿਰ ਅੰਤ ਵਿੱਚ ਉਹਦੀ ਅਰਦਾਸ ਹੋ ਸਕਦੀ ਹੈ। ਇਹ ਜੋ ਤਨਖਾਹ ਲਾਉਣ ਦੀ ਵਿਧੀ ਆਪਾਂ ਸਮਝਣੀ ਹੈ। ਅਗਲੇ ਐਪੀਸੋਡ ਦੇ ਵਿੱਚ ਕੱਲ੍ਹ ਆਪਾਂ ਫਿਰ ਮਿਲਾਂਗੇ। ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ, ਭੁੱਲਾਂ ਦੀ ਖਿਮਾ ਕਰਨਾ। ਅੱਗੇ ਤੋਂ ਸੱਚੇ ਪਾਤਸ਼ਾਹ ਕਿਰਪਾ ਕਰਨ, ਸੁਮੱਤ ਬਖਸ਼ਣ। ਬਹੁਤ ਪਿਆਰ ਕਰ ਰਹੇ ਹੋ ਤੁਸੀਂ YouTube, Facebook page ਤੇ, ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਜੋ ਅੱਗੇ ਹੋਰ ਵੀ ਸੰਗਤ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।